ਮੈਂ ਆਪਣੇ ਵਾਰਡ ਨਿਵਾਸੀਆਂ ਦਾ, ਭੈਣਾਂ ਤੇ ਭਰਾਵਾਂ ਦਾ ਤੇ ਬਜ਼ੁਰਗਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵੀ ਜਿਹੜਾ ਉਹਨਾਂ ਨੇ ਬਾਰਿਸ਼ ਦੇ ਹੁੰਦਿਆਂ ਵਿੱਚ ਵੀ ਜਿਹੜਾ ਵਾ ਪ੍ਰੋਗਰਾਮ ਨੂੰ ਸਫਲ ਬਣਾਇਆ ਤੇ ਪ੍ਰੋਗਰਾਮ ਦੇ ਵਿੱਚ ਬੈਠੇ ਰਹੇ, ਤੇ ਬਹੁਤ ਜ਼ਿਆਦਾ ਧੰਨਵਾਦ ਕਰਦਾ ਸੁਖਬੀਰ ਬਾਦਲ ਜੀ ਦਾ, ਜਿਨ੍ਹਾਂ ਨੇ ਬਾਰਿਸ਼ ਦੇ ਵਿੱਚ ਹੀ ਪਹੁੰਚ ਕੇ ਪ੍ਰੋਗਰਾਮ ਨੂੰ ਸੰਬੋਧਨ ਕੀਤਾ ਤੇ ਪ੍ਰੋਗਰਾਮ ਦੀ ਸ਼ਾਨ ਵਧਾਈ। ਦਸ ਸਾਲ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਨੂੰ ਸੱਤਾ ਚੋਂ ਬਾਹਰ ਹੋਈ ਨੂੰ, ਪਰ ਅੱਜ ਵੀ ਜਿਹੜਾ ਹੁਣ ਲੋਕਾਂ ਦਾ ਵਿਸ਼ਵਾਸ ਆ ਉਹ ਸ਼੍ਰੋਮਣੀ ਅਕਾਲੀ ਦਲ ਤੇ ਬਣਿਆ ਵਾ ਵੀ ਜੋ ਵੀ ਸਕੀਮਾਂ ਹੀ, ਆਟਾ ਦਾਲ ਹੋ ਗਈ, ਬੱਚਿਆਂ ਨੂੰ ਸਾਈਕਲ ਜਾਂ ਸਗਨ ਸਕੀਮਾਂ ਹੀ, ਉਹ ਸਾਰੀਆਂ ਅਕਾਲੀ ਦਲ ਦੀ ਦੇਣ ਸੀ, ਤੇ ਜੋ ਗਲੀਆਂ ਨਾਲੀਆਂ ਜੋ ਮੁਰਾਦਪੁਰੇ ਚ ਬਣੀਆਂ ਉਹ ਅਕਾਲੀ ਦਲ ਦੀ ਦੇਣ ਆ। ਇਸ ਕਰਕੇ ਜਿਹੜਾ ਹੁਣ ਦੁਬਾਰਾ ਵਾ ਉਹ ਲੋਕ ਅਕਾਲੀ ਦਲ ਨੂੰ ਚਾਹੁੰਦੇ ਆ, ਤੇ ਦੋ ਹਜ਼ਾਰ ਸਤਾਈ ਚ ਤੇ ਸਰਕਾਰ ਇਹਨਾਂ ਦੀ ਬਣਨੀ ਬਣਨੀ ਆ। ਆ ਜਿਹੜੀ ਜਿਮਨੀ ਚੋਣ ਆ ਇਹ ਵੀ ਬਹੁਤ ਲੀਡ ਨਾਲ ਅਕਾਲੀ ਦਲ ਜਿੱਤੂ। ਤਾਂ ਤਰਨ ਤਾਰਨ ਸ਼ਹਿਰ ਦੇ ਵਿੱਚ ਚੌਂ ਵਾਰਡਾਂ ਦੇ ਵਿੱਚ ਆ ਜਿਹੜਾ ਉਹ ਪ੍ਰੋਗਰਾਮ ਨੂੰ ਸੰਬੋਧਨ ਕੀਤਾ ਗਿਆ ਉਹਨਾਂ ਨੇ।